ਇਹਨੇ ਪੱਟੀ 'ਚ ਰੇੜੀ ਇਹਨੇ ਬਣਾਈ ਸਭ ਤੋਂ ਪੱਟੀ 'ਚ। ਲੈ ਫਿਰ ਕੀ ਇਹਦੇ ਵਿੱਚ ਕਿਹੜੀ ਗੱਲ ਚਾਚਾ, ਜਿਹੜੀ ਗੱਲ ਦਾ ਦੁੱਖ ਆ ਉਹ ਦੁੱਖ ਹੈਗਾ ਹੀ ਆ।
ਆ ਮੈਂ ਨਾਲ ਲਈ ਫਿਰਦਾ ਰੇੜੀ ਹੁਣ।
ਭਾਵੇਂ ਨਹੀਂ, ਸਭ ਤੋਂ ਪੱਟੀ 'ਚ ਤੂੰ ਚਾਲੂ ਕੀਤੀ ਸੀ। ਚੱਲ ਹੁਣ ਬੰਦ ਕਰ ਦੂੰਗਾ ਇਹ ਦੂਜੇ ਬੰਦ ਹੋਣੀ ਹੋ ਜੂਗੀ। ਚਾਰ ਹੋਏ।
ਜਦੋਂ ਹੈਗੀ ਹੈਗੀ, ਹੁਣ ਹੈਗੀ ਆ। ਹੈ ਜਦੋਂ ਹੈਗੀ ਉਦੋਂ ਹੈਗੀ, ਉਦੋਂ ਹੈਗੀ ਸੀ, ਹੁਣ ਥੋੜੀ ਹੈਗੀ ਆ।
ਇਹਦਾ ਪਾ ਯਾਰ ਇੱਕ ਨਾ ਉਹ ਮਗਰ ਹੀ ਆ ਤੈਨੂੰ।
ਹੁਣ ਮੇਰੇ ਨਾਲ ਸਾਥ ਦੇਣਾ ਪੂਰਾ, ਜਿੱਥੇ ਵੀ ਜਿੱਥੇ ਵੀ ਲੋੜ ਪਵੇ ਮੈਨੂੰ। ਹਾਂਜੀ, ਕਿਉਂਕਿ ਮੇਰੇ ਨਾਲ ਖੜਨ ਦੇ ਨਾਲ ਪ੍ਰਧਾਨ ਦੇ ਨਾਲ ਖੜਨ। ਹਾਂਜੀ।
ਜੀ ਕੀ ਫਤਿਹ ਜੀ। ਵੇਖੋ ਜੀ, ਸਾਨੂੰ ਹਰ ਥਾਂ ਪ੍ਰਧਾਨ ਸਾਹਿਬ ਜੀ ਦੀ ਗੱਲ ਸਹੀ ਆ ਵੀ ਹਰ ਜਗ੍ਹਾ ਤੇ ਸਾਨੂੰ ਲੁੱਟਿਆ ਜਾ ਰਿਹਾ। ਕਿਉਂ ਜੀ? ਸਾਨੂੰ ਤੇ ਕੀ ਆ ਵੀ ਸਾਨੂੰ ਤੇ ਚਾਬੀਆਂ ਵੀ ਕਈ ਵਾਰ ਸੁੱਟ ਕੇ ਆਉਣੀਆਂ ਪੈਂਦੀਆਂ ਇਹਨਾਂ ਦਾ ਅੱਗੇ, ਤੇ ਅਸੀਂ ਜੇ ਏਡੇ ਤਗੜੇ ਬੰਦੇ ਹੁੰਦੇ ਤੇ ਅਸੀਂ ਗੱਡੀਆਂ ਲੈ ਕੇ ਦਿਨ ਰਾਤ ਰੋਡਾਂ ਤੇ ਕਿਉਂ ਘੁੰਮਦੇ? ਇਸ ਕਰਕੇ ਕੀ ਆ, ਪ੍ਰਸ਼ਾਸਨ ਨੂੰ ਵੀ ਸਾਡੇ ਵੱਲੋਂ ਚਾਹੀਦੀ ਆ ਵੀ ਇਹ ਵੀ ਕੰਮਕਾਰ ਵਾਲੇ ਬੰਦੇ ਆ, ਦਿਹਾੜੀ ਦੱਪੇ ਵਾਲੇ ਬੰਦੇ ਆ। ਹਾਂਜੀ, ਤੇ ਆਰਟੀਓ ਨੂੰ ਵੀ ਹੁਣ ਵੇਖੋ ਜੀ, ਆ ਅੰਮ੍ਰਿਤਸਰੋਂ ਆਉਂਦੇ ਸੀ ਗੱਡੀ ਪਰਸੋਂ ਦਾ ਛੋਟਾ ਹਾਥੀ, ਤੇ ਚਾਰ ਲੱਖ ਰੁਪਏ ਦਾ ਚਲਾਨ ਕੱਟਿਆ, ਤੇ ਉਹ ਵੀਰ ਸਾਡਾ ਯੂਨੀਅਨ ਦਾ ਹਿਸਾਬ ਨਾਲ ਬੰਦਾ ਆ, ਸਾਡੀ ਟਰਾਂਸਪੋਰਟ ਦਾ ਹੀ ਬੰਦਾ ਆ, ਜਿਹੜਾ ਵਿਚਾਰਾ ਚਾਬੀ ਸੁੱਟ ਕੇ ਭੱਜਿਆ ਉੱਥੋਂ। ਉਹ ਕਹਿੰਦਾ ਵੀ ਮੈਂ ਨਹੀਂ ਛੁਡਾ ਸਕਦਾ ਇਹਨੂੰ, ਤੁਸੀਂ ਚਲਾ ਲਓ ਤੇ ਤੁਸੀਂ ਕਮਾਈ ਕਰ ਲਓ ਜਿਹੜੀ ਕਰਨੀ ਹੈ। ਮੈਂ ਤੇ ਕਰ ਲਈ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।